ਤੇ ਭਗਤੀ ਦਾ ਪਹਿਲਾ ਮਾਰਗ ਹੀ ਇਹੀ ਹੈ ਕਿ ਦਿਲ ਨਹੀਂ ਕਿਸੇ ਦਾ ਤੋੜਨਾ, ਵਚਨ ਨਹੀਂ ਤੋੜਨਾ, ਦਿਲ ਨਹੀਂ ਤੋੜਨਾ। ਕਹਿੰਦੇ ਨਾ, ਰਘੁਕੁਲ ਰੀਤ ਸਦਾ ਚਲੀ ਆਈ, ਪ੍ਰਾਨ ਜਾਏ ਪਰ ਵਚਨ ਨਾ ਜਾਈ। ਆਪਣੀ ਜ਼ਬਾਨ ਦੀ ਕੀਮਤ ਇਨਸਾਨ ਕਿਸੇ ਨੇ ਨਹੀਂ ਕੀਮਤ ਪਾਣੀ, ਆਪਣੀ ਜ਼ੁਬਾਨ ਦੀ ਕੀਮਤ ਤੁਹਾਨੂੰ ਆਪ ਰੱਖਣੀ ਪੈਂਦੀ ਹੈ। ਝੂਠ ਨਹੀਂ ਬੋਲਣਾ ਤੇ ਮਨ ਤੇ ਕਿਸੇ ਦਾ ਦੁਖਾਣਾ ਹੀ ਨਹੀਂ, ਕਿਉਂਕਿ ਮਨ ਵਿੱਚ ਹੀ ਭਗਵਾਨ ਵਸਦਾ। ਇਹੀ ਗੁਰੂ ਨੇ ਸਿਖਾਣਾ ਕਿ ਤੂੰ ਬਾਹਰ ਜੁੜਿਆ, ਮੈਂ ਤੈਨੂੰ ਅੰਦਰ ਜੋੜਨਾ। ਸੋ ਅੰਦਰ ਜੁੜਨ ਦੀ ਜਿਹੜੀ ਕਲਾ, ਉਹ ਗੁਰੂ ਕੋਲੋਂ ਹੀ ਮਿਲਦੀ ਹੈ, ਹੋਰ ਕਿਤੇ ਵੀ ਇਹ ਕਲਾ ਨਹੀਂ ਮਿਲਣੀ। ਜਿਤਨਾ ਮਰਜ਼ੀ ਅਸੀਂ ਭਟਕ ਲਈਏ, ਤੇ ਗੁਰੂ ਨੇ ਹੀ ਆਸ਼ੀਸ਼ ਦੇਣੀ ਹੈ। ਗੁਰੂ ਨੇ ਤੁਹਾਨੂੰ ਆਸ਼ੀਸ਼ ਦੇਣੀ ਹੈ ਤੇ ਤੁਸੀਂ ਗੁਰੂ ਨਾਲ ਆਸ਼ੀਸ਼ ਦੇਣਾ। ਔਰ ਉਹਦਾ ਫਲ ਕੀ ਹੈ? ਉਹਦਾ ਫਲ ਪਰਮਾਤਮਾ ਹੈ।